ਦਾ ਜਿਹੜਾ ਬੇਸ ਹੈ ਉਹ ਝੂਠ ਬੋਲਣਾ। ਵਿਧਾਇਕ ਸਾਹਿਬ ਨੂੰ ਤੁਹਾਡੇ ਚੈਨਲ ਦੇ ਥਰੂ ਹੀ ਪੁੱਛਣਾ ਚਾਹੁੰਦਾ ਵੀ ਇਹ ਪੁਲ ਕਦੋਂ ਬਣੇਗਾ, ਇਹ ਵੀ ਜਰਾ ਲੋਕਾਂ ਨੂੰ ਦੱਸ ਦਿਓ। ਕੋਈ ਗੱਲ ਹੋਈ ਹੈ ਤਾਂ ਉਹਦਾ ਮੇਰੇ ਨਾਲ ਕੋਈ ਇਸ ਤਰ੍ਹਾਂ ਦਾ ਲਿੰਕ ਨਹੀਂ ਹੈ।
ਅੱਜ ਅੱਜ ਤੁਸੀਂ ਦੇਖੋ, ਸਭ ਤੋਂ ਵੱਡਾ ਪ੍ਰੋਜੈਕਟ ਆਈਆਈਪੀ ਜਿਹੜਾ ਰੋਪੜ ਦੇ ਵਿੱਚ ਹੈਗਾ ਹੈ, ਪਰ ਲੇਕਿਨ ਜਦੋਂ ਆਈਆਈਪੀ ਤੋਂ ਕੋਈ ਵੀ ਗੈਸ ਪੰਪ ਦਾ ਮੂਹਰੇ ਇਹੋ ਜਿਹੇ ਤਲਾਬ, ਜਿਵੇਂ ਆਪਾਂ ਮੱਛੀਆਂ ਮੱਛੀ ਪਾਲਣ ਦੇ ਤਲਾਬ ਜਿਹੜੇ ਗੰਦੇ ਪਾਣੀ ਦੇ ਖੜੇ ਆ। ਹਾਂਜੀ ਮੱਕੜ ਸਾਹਿਬ, ਆਪਾਂ ਗੱਲ ਕਰ ਰਹੇ ਸੀਗੇ ਵੀ ਆਈਆਈਪੀ ਪ੍ਰੋਜੈਕਟ ਕਿੰਨਾ ਵੱਡਾ ਹੈ, ਪਰ ਲੇਕਿਨ ਜਿਹੜੀ ਆ ਛੱਪੜ ਹੈ ਜਿਹੜੇ ਉਹ।
ਆਮ ਪਾਰਟੀ ਦਾ ਜਿਹੜਾ ਬੇਸ ਹੈ ਉਹ ਝੂਠ ਬੋਲਣਾ। ਵਿਧਾਇਕ ਸਾਹਿਬ ਨੂੰ ਤੁਹਾਡੇ ਚੈਨਲ ਦੇ ਥਰੂ ਹੀ।
ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖੋ ਆਰਟੀ ਵਨ। ਪਿਆਰੇ ਦਰਸ਼ਕੋ, ਕਈ ਦਿਨਾਂ ਦੀ ਚਰਚਾ ਸ਼ੁਰੂ ਹੋਈ ਹੈ ਵੀ ਰੋਪੜ ਗਿਆਨੀ ਜੈਲ ਸਿੰਘ ਨਗਰ ਦੇ ਵਿੱਚ ਲੁੱਕ ਪੈਣੀ ਸ਼ੁਰੂ ਹੋਈ ਹੈ। ਕਾਫੀ ਲੋਕ ਪਰੇਸ਼ਾਨ ਸੀ, ਖੱਡਿਆਂ 'ਚ ਗਿਰਦੇ ਸੀ, ਕਈ ਤਰ੍ਹਾਂ ਦੀਆਂ ਘਟਨਾਵਾਂ ਵੀ ਵਾਪਰੀਆਂ ਵਾਪਰੀਆਂ, ਪਰ ਲੇਕਿਨ ਲੋਕਾਂ ਨੂੰ ਇਹ ਲੱਗਿਆ ਵੀ ਕੁਝ ਸੁੱਖ ਦਾ ਜਿਹੜਾ ਸਾਹ ਹੈ, ਪਰ ਕਈ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਵੀ ਸ਼ੁਰੂ ਹੋਈਆਂ। ਤੇ ਗੱਲ ਜੇ ਆਪਾਂ ਗੱਲ ਕਰੀਏ ਵਿਕਾਸ ਦੀ, ਹੱਦ ਤੋਂ ਵੱਧ ਜਿਹੜੇ ਹੱਦ ਤੋਂ ਵੱਧ ਲੋਕਾਂ ਨੂੰ ਉਹ ਸੀਗਾ ਆਮ ਆਦਮੀ ਪਾਰਟੀ ਦੇ ਭਰੋਸਾ ਵੀ ਬਹੁਤ ਜ਼ਿਆਦਾ ਵਿਕਾਸ ਹੋਊਗਾ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆਊਗਾ, ਪਰ ਲੇਕਿਨ ਲੋਕ ਹੁਣ ਕਹਿਣ ਲੱਗ ਗਏ ਵੀ ਬਾਈ ਜੀ ਇਹਦੇ ਨਾਲੋਂ ਤਾਂ ਪਹਿਲਾਂ ਵਾਲੇ ਚੰਗੇ ਸੀ। ਤੇ ਇਸ ਗੱਲਬਾਤ ਕਰਨ ਦੇ ਵਾਸਤੇ ਸਾਡੇ ਨਾਲ ਪਰਮਜੀਤ ਸਿੰਘ ਮੱਕੜ, ਜਿਹੜੇ ਕਿ ਸਾਬਕਾ ਨਗਰ ਕੌਂਸਲ ਦੇ ਪ੍ਰਧਾਨ, ਤੇ ਗੱਲਬਾਤ ਕਰਦੇ ਹਨ। ਸਤਿ ਸ਼੍ਰੀ ਅਕਾਲ ਜੀ ਮੱਕੜ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਬੱਗਾ ਜੀ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਪਹਿਲਾਂ ਤਾਂ ਕਿ ਤੁਸੀਂ।
ਠੀਕ ਠਾਕ ਹੈ ਜੀ?
ਬਿਲਕੁਲ ਠੀਕ ਹੈ ਜੀ।
ਤੁਹਾਡੇ ਦਰਸ਼ਨ ਹੋਏ ਆ ਕਿਉਂਕਿ ਸਰਕਾਰਾਂ ਤੁਹਾਡੀਆਂ ਵੀ ਕਾਫੀ ਲੰਬੇ ਸਮੇਂ ਤੋਂ ਰਹੀਆਂ, ਪਰ ਲੇਕਿਨ ਵਿਕਾਸ ਦੀ ਜੇ ਗੱਲ ਕੀਤੀ ਜਾਵੇ ਤਾਂ ਵਿਕਾਸ ਦਾ ਹਾਲ ਬੜਾ ਖਰਾਬ ਹੈ। ਤਿੰਨ ਸਾਲ ਦੇ ਬਾਅਦ ਸਮਾਂ ਜਿਹੜਾ ਆਮ ਆਦਮੀ ਪਾਰਟੀ ਨੂੰ ਹੋ ਗਿਆ, ਤੁਹਾਡੀ ਸਰਕਾਰ ਰਹੀ ਹੈ, ਤੁਹਾਡੀ ਸਰਕਾਰ ਦੇ ਵਿੱਚ ਚਲੋ ਠੀਕ ਹੈ, ਮੈਂ ਮੰਨਦਾ ਵੀ ਕੰਮ ਹੋਏ ਹੈ, ਕਹਿੰਦੇ ਨਹੀਂ ਹੁੰਦੇ ਵੀ ਖਾਂਦੇ ਸੀ ਉਹ ਖਿਲਾਉਂਦੇ ਸੀ, ਜਿਹੜੇ ਦੋ ਗੱਲੇ ਸਾਹਮਣੇ ਆਉਂਦੇ ਸੀ, ਲੋਕੀ ਆਪ ਕਹਿੰਦੇ ਸੀ ਵੀ ਯਾਰ ਕੰਮ ਤਾਂ ਹੋਏ, ਪਰ ਲੇਕਿਨ ਜਿਹੜੀ ਗੱਲ ਇੱਕ ਅਖਬਾਰਾਂ ਦੇ ਵਿੱਚ ਚਰਚਾ ਬਣੀ ਹੋਈ ਹੈ ਕਿ ਅਠਾਰਾਂ ਸਾਲ ਬਾਅਦ ਜੈਲ ਸਿੰਘ ਨਗਰ ਦੇ ਵਿੱਚ ਲੁੱਕ ਪਈ ਹੈ, ਇਹਦੇ ਕਿਆ?
ਹੂੰ ਦੇਖੋ, ਆਮ ਆਦਮੀ ਪਾਰਟੀ ਦੇ ਚਾਹੇ ਸਾਡੇ ਵਿਧਾਇਕ ਵਿਧਾਇਕ ਸਾਹਿਬ ਹੈ, ਚਾਹੇ ਹੋਰ ਆਗੂ ਹੈ, ਆਮ ਪਾਰਟੀ ਦਾ ਜਿਹੜਾ ਬੇਸ ਹੈ ਉਹ ਝੂਠ ਬੋਲਣਾ,
ਬਿਲਕੁਲ।
ਝੂਠ ਬੋਲ ਕੇ ਵਾਹ ਵਾਹ ਕਰਾਉਣੀ, ਉਹ ਇਹਨਾਂ ਦਾ ਕੰਮ ਹੈ। ਇਹ ਕਹਿ ਰਹੇ ਹੈ ਕਿ ਦੇਖੋ, ਪਹਿਲੀ ਗੱਲ ਤਾਂ ਇੱਕ ਹੈ ਕਿ ਇੱਕ ਪੂਰੀ ਵੀ ਨਹੀਂ ਬਲਕਿ ਅੱਧੀ ਕਲੋਨੀ 'ਚ ਲੁੱਕ ਪਾ ਕੇ ਜਾਂ ਪੈਚ ਵਰਕ ਕਰਕੇ ਬਹੁਤ ਵੱਡੇ ਕ੍ਰੈਡਿਟ ਲੈਣੇ ਔਰ ਝੂਠ ਬੋਲਣਾ ਕਿ ਅਠਾਰਾਂ ਸਾਲ ਬਾਅਦ ਇਹ ਲੁੱਕ ਪੈ ਰਹੀ ਹੈ ਜੀ।
ਜੀ
ਮੈਂ ਤੁਹਾਨੂੰ ਬੜਾ ਕਲੀਅਰ ਦੱਸਣਾ ਚਾਹੁੰਦਾ, ਵਿਧਾਇਕ ਸਾਹਿਬ ਦੇ ਕੋਲ ਨਗਰ ਕੌਂਸਲ ਦੇ ਵਿੱਚ ਸਾਰਾ ਰਿਕਾਰਡ ਪਿਆ ਹੈ ਕਿ ਪਹਿਲਾਂ ਇਹ ਜਿਹੜੀ ਲੁੱਕ ਹੈ ਦੋ ਹਜ਼ਾਰ ਸੋਲਾਂ 'ਚ, ਅੱਜ ਤੋਂ ਨੌਂ ਸਾਲ ਪਹਿਲਾਂ ਪਈ ਸੀ।
ਬਿਲਕੁਲ।
ਤੇ ਕੁਛ ਨਹੀਂ, ਜ਼ਿਆਦਾ ਨਹੀਂ ਝੂਠ ਬੋਲਿਆ ਇਹਨਾਂ ਨੇ, ਸਿਰਫ ਦੋ ਗੁਣਾ ਹੀ ਕੀਤਾ, ਨੌਂ ਸਾਲ ਤੋਂ ਅਠਾਰਾਂ ਸਾਲ ਕੀਤੇ ਆ।
ਅੱਛਾ।
ਔਰ ਦੋ ਹਜ਼ਾਰ ਸੋਲਾਂ ਦੇ ਵਿੱਚ ਲੁੱਕ ਪਈ ਸੀ, ਡੇਢ ਕਰੋੜ ਰੁਪਏ ਦਾ ਟੈਂਡਰ ਹੋਇਆ ਸੀ ਔਰ ਉਸ ਤੋਂ ਬਾਅਦ ਪੰਜ ਸਾਲ ਬਾਅਦ ਵੀ ਜੇ ਅਸੀਂ ਦੋ ਹਜ਼ਾਰ ਇੱਕੀ ਚ ਪਾਉਣੀ ਬਣਦੀ ਸੀ।
ਜੀ ਬਿਲਕੁਲ
ਦੋ ਹਜ਼ਾਰ ਇੱਕੀ ਚ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਨਹੀਂ ਪਾਈ।
ਜੀ।
ਉਸ ਤੋਂ ਬਾਅਦ ਦੋ ਹਜ਼ਾਰ ਬਾਈ ਆਇਆ, ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨਾਂ ਨੇ ਦੋ ਹਜ਼ਾਰ ਬਾਈ ਵੀ ਲੰਘਾਇਆ, ਦੋ ਹਜ਼ਾਰ ਤੇਈ ਵੀ ਲੰਘਾਇਆ, ਦੋ ਹਜ਼ਾਰ ਚੌਵੀ ਵੀ ਲੰਘਾਇਆ। ਕਾਂਗਰਸ ਦੇ ਸਮਾਂ ਲੰਘਿਆ, ਫਿਰ ਆਮ ਆਦਮੀ ਪਾਰਟੀ ਦਾ ਸਮਾਂ ਲੰਘਿਆ। ਇਸ ਗੱਲ ਲਈ ਲੋਕਾਂ ਤੋਂ ਮਾਫੀ ਤਾਂ ਕੀ ਮੰਗਣੀ ਹੈ ਕਿ ਅਸੀਂ ਤੁਹਾਡਾ ਜਿਹੜਾ ਹੈ ਸਮਾਂ ਲੰਘਾਤਾ, ਜਿਹੜੀ ਲੁੱਕ ਪੰਜ ਸਾਲ ਬਾਅਦ ਪੈਣੀ ਚਾਹੀਦੀ ਸੀ ਉਹ ਅਸੀਂ ਨੌਂ ਸਾਲ ਬਾਅਦ ਪਾ ਰਹੇ ਹਾਂ। ਇਸ ਗੱਲ ਲਈ ਇਹਨਾਂ ਨੂੰ ਉਲਟਾ ਮਾਫੀ ਮੰਗਣੀ ਚਾਹੀਦੀ ਸੀ ਕਿਉਂਕਿ ਲੋਕ ਬਹੁਤ ਪਰੇਸ਼ਾਨ ਹੋਏ ਨੇ। ਪਰ ਹੁਣ ਉਹਦਾ ਬਹੁਤ ਵੱਡਾ ਕ੍ਰੈਡਿਟ ਲੈ ਰਹੇ ਆ ਜੀ ਕਿ ਅਠਾਰਾਂ ਸਾਲ ਸਰਕਾਰਾਂ ਨੇ ਪਿਛਲੇ ਨੇ ਕੁਛ ਨਹੀਂ ਕੰਮ ਕੀਤਾ। ਇਹ ਝੂਠ ਬੋਲ ਕੇ ਇੱਕ ਕ੍ਰੈਡਿਟ ਲੈਣ ਵਾਲੀ ਗੱਲ ਹੈ।
ਚਲੋ ਲੋਕਾਂ ਨੂੰ ਲੋਕਾਂ ਨੂੰ ਸੁੱਖ ਦਾ ਸਾਹ ਆਇਆ, ਪਰ ਲੇਕਿਨ ਹਾਲਾਤ ਜਿਹੜੇ ਕਾਫੀ ਵਿਗੜ ਚੁੱਕੇ ਸੀ, ਸੜਕਾਂ ਦੀ ਹਾਲਤ ਖਰਾਬ ਸੀ।
ਸੜਕਾਂ ਦੀ ਹਾਲਤ ਤੁਸੀਂ ਬਾਕੀ ਸ਼ਹਿਰ ਦੀ ਹਾਲਤ ਜਾ ਕੇ ਦੇਖ ਲਓ। ਦੇਖੋ, ਜਦੋਂ ਡਾਕਟਰ ਚੀਮਾ ਸਾਹਿਬ ਇੱਥੇ ਐਮਐਲਏ ਸੀਗੇ, ਮਿਨਿਸਟਰ ਰਹੇ ਆ, ਉਹਨਾਂ ਨੇ ਜੇ ਹਾਲੇ ਆਪਾਂ ਸ਼ਹਿਰ ਦੀ ਹੀ ਗੱਲ ਕਰੀਏ ਤਾਂ ਸ਼ਹਿਰ ਦੇ ਵਿੱਚ ਹੀ ਉਦੋਂ ਸਾਢੇ ਤੇਰਾਂ ਕਰੋੜ ਰੁਪਏ ਨਾਲ ਲਗਭਗ ਸਾਰੇ ਹੀ ਸ਼ਹਿਰ ਦੇ ਵਿੱਚ ਸੜਕਾਂ ਦਾ ਕੰਮ ਜਿਹੜਾ ਉਹ ਕੀਤਾ ਸੀ। ਔਰ ਅੱਜ ਵੀ ਸ਼ਹਿਰ ਦੀਆਂ ਸੱਤਰ ਪਰਸੈਂਟ ਉਹ ਗਲੀਆਂ ਔਰ ਸੜਕਾਂ ਜਿਨ੍ਹਾਂ 'ਚ ਅਸੀਂ ਉਦੋਂ ਟਾਇਲ ਵਰਕ ਕਰਾਇਆ ਸੀ, ਅੱਜ ਉਹ ਬਿਲਕੁਲ ਠੀਕ ਠਾਕ ਪਈਆਂ ਅੱਠ ਨੌਂ ਸਾਲ ਲੰਘਣ ਤੋਂ ਬਾਅਦ ਵੀ, ਜਿੱਥੇ ਨਾ ਤਾਂ ਨਗਰ ਕੌਂਸਲ ਨੂੰ ਕੋਈ ਕੰਮ ਕਰਾਉਣ ਦੀ ਲੋੜ ਹੈ, ਨਾ ਵਿਧਾਇਕ ਸਾਹਿਬ ਨੂੰ ਉੱਥੇ ਕੋਈ ਫੰਡ ਖਰਚਣ ਦੀ ਲੋੜ ਹੈ। ਪਰ ਜਿਹੜੀਆਂ ਲੁੱਕ ਵਾਲੀਆਂ ਸੀ ਜਾਂ ਜੇ ਕੋਈ ਇੱਕ ਦੋ ਪਰਸੈਂਟ ਉਦੋਂ ਰਹਿ ਗਈਆਂ ਤਾਂ ਉਹ ਅੱਜ ਤੱਕ ਇਹਨਾਂ ਤੋਂ ਨਹੀਂ ਬਣਾ ਹੋਈਆਂ। ਇਸ ਔਰ ਇਸ ਗੱਲ ਨੂੰ ਤੁਹਾਡੇ ਸਾਹਮਣੇ ਸਾਢੇ ਅੱਠ ਸਾਲ ਹੋ ਗਏ, ਲੋਕਾਂ ਦਾ ਬੁਰਾ ਹਾਲ ਹੈ, ਹਾਦਸੇ ਹੋ ਰਹੇ ਆ। ਵਿਧਾਇਕ ਸਾਹਿਬ ਬਾਰ-ਬਾਰ ਵਿਕਾਸ ਦੀਆਂ ਗੱਲਾਂ ਕਰਦੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਸਰਹੰਦ ਨਹਿਰ ਦਾ ਪੁਰਾਣਾ ਪੁਲ ਹੈ, ਇਹ ਤੁਸੀਂ ਇੱਕ ਵਾਰੀ ਸਟੇਟਮੈਂਟ ਦਿੱਤੀ ਸੀ ਕਿ ਇਹਦੇ ਲਈ ਸੱਤ ਕਰੋੜ ਕੇ ਸਾਢੇ ਸੱਤ ਕਰੋੜ ਰੁਪਈਆ ਪਾਸ ਹੋ ਗਿਆ
ਬਿਲਕੁਲ। ਸੱਤ ਕੇ ਦਸ ਕਰੋੜ ਦੀ ਗੱਲ ਕਰਦੇ ਸੀ ਸ਼ਾਇਦ।
ਸ਼ਾਇਦ, ਜਿੰਨੀ ਵੀ ਗੱਲ ਕਰਦੇ ਸੀ, ਪਰ ਉਹ ਕਿੱਥੇ ਹੈ? ਸਾਢੇ ਤਿੰਨ ਸਾਲ ਲੰਘ ਗਏ। ਮੈਂ ਵਿਧਾਇਕ ਸਾਹਿਬ ਨੂੰ ਤੁਹਾਡੇ ਚੈਨਲ ਦੇ ਥਰੂ ਹੀ ਪੁੱਛਣਾ ਚਾਹੁੰਦਾ ਵੀ ਇਹ ਪੁਲ ਕਦੋਂ ਬਣੇਗਾ, ਇਹ ਵੀ ਜਰਾ ਲੋਕਾਂ ਨੂੰ ਦੱਸ ਦੇਣ।
ਬਿਲਕੁਲ ਬਿਲਕੁਲ। ਪਰ ਜਿਹੜੇ ਜਦੋਂ ਐਂਗਲ ਗੱਡੀ ਗਈ ਸੀ, ਬੰਦ ਕੀਤਾ ਗਿਆ ਸੀ, ਤੁਹਾਡੀ ਸਰਕਾਰ ਵੇਲੇ ਕੀਤਾ ਗਿਆ ਸੀ ਕਾਂਗਰਸ ਸਰਕਾਰ?
ਨਹੀਂ ਨਹੀਂ, ਬਿਲਕੁਲ ਇਹ ਕਾਂਗਰਸ ਸਰਕਾਰ ਵੇਲੇ ਸੀਗਾ। ਸਾਡੀ ਸਰਕਾਰ ਵੇਲੇ ਤਾਂ ਅਸੀਂ ਇੱਥੇ ਲਗਾਤਾਰ ਪੇਂਟ ਵੀ ਕਰਾਉਂਦੇ ਰਹੇ ਹਾਂ। ਇੱਥੇ ਅਸੀਂ ਕਿਸੇ ਇੱਕ ਕੰਪਨੀ ਤੋਂ ਜਿਹੜੀਆਂ ਲਾਈਟਸ ਜਿਹੜੀਆਂ ਹੈਗੀਆਂ ਬੈਟਰੀ ਵਾਲੀਆਂ ਲਾਈਟ, ਸੋਲਰ ਲਾਈਟ ਜਿਹੜੀਆਂ, ਉਹ ਵੀ ਲਗਾਈਆਂ ਹੋਈਆਂ ਸੀ ਔਰ ਪੁਲ ਬੜਾ ਵਧੀਆ ਇਹ ਚੱਲਦਾ ਸੀ।
ਬਿਲਕੁਲ।
ਪਰ ਹੁਣ ਤਾਂ ਭਾਵੇਂ ਪ੍ਰਸ਼ਾਸਨ ਹੈ ਭਾਵੇਂ ਸਰਕਾਰ ਹੈ, ਬੇਸ਼ਰਮੀ ਦੀ ਹੱਦ ਹੀ ਨਹੀਂ ਹੈ ਕਿ ਉਸ ਪੁਲ ਦੀ ਰਿਪੇਅਰ ਵੀ ਨਹੀਂ ਕਰਵਾਈ ਜਾ ਰਹੀ ਕਿ ਘੱਟੋ ਘੱਟ ਉਹ ਜਿਹੜਾ ਅਸੀਂ ਪਿੱਛੇ ਰੌਲਾ ਪਾਇਆ ਸੀ ਕਿ ਉਹ ਪੁਲ ਦੇ ਵਿੱਚ ਐਡੇ ਐਡੇ ਵੱਡੇ ਖੱਡੇ ਹੈ ਕਿ ਕੋਈ ਵੀ ਬੰਦਾ
ਹਾਂਜੀ,
ਹਨੇਰੇ ਦੇ ਵਿੱਚ ਉਹਦੇ ਵਿੱਚ ਗਿਰ ਸਕਦਾ, ਤਾਂ ਉਹਨੂੰ ਰਿਪੇਅਰ ਤਾਂ ਕੀ ਕਰਾਉਣਾ ਸੀ, ਪ੍ਰਸ਼ਾਸਨ ਨੇ ਉਹਨੂੰ ਬੰਦ ਕਰਨ ਦਾ ਐਲਾਨ ਕਰਤਾ ਸੀ।
ਬੰਦ ਕਰ ਦਿੱਤਾ।
ਔਰ ਹੁਣ ਵੀ ਉਹ ਜਿਹੜੀ ਚਲੋ ਜੇ ਖੋਲਿਆ ਵੀ ਹੈ ਲੋਕਾਂ ਦੇ ਰੋਹ ਦੇ ਅੱਗੇ ਝੁਕਦੇ ਆ, ਤਾਂ ਉਹ ਜਿਹੜੀ ਸਾਈਡ ਹੈ ਇੱਕ ਸਾਈਡ ਉੱਥੇ ਤਾਰਾਂ ਲਾ ਕੇ ਉਹਨੂੰ ਪੈਦਲ ਤੁਰਨਾ ਬੰਦ ਕਰਤਾ, ਬਜਾਏ ਕਦੇ ਉੱਤੇ ਕੋਈ ਸਲੈਬਾਂ ਪਾ ਕੇ ਉਹਨੂੰ ਚੱਲਣ ਜੋਗਾ ਕਰਦੇ। ਇਹ ਇਹ ਤਾਂ।
ਦੀ ਗੱਲ ਕਰੀਏ
ਬਿਲਕੁਲ।
ਤਾਂ ਮੈਂ ਭਾਵੇਂ ਕਾਂਗਰਸ ਪਾਰਟੀ ਦੇ ਆਗੂ ਨੇ, ਭਾਵੇਂ ਆਮ ਆਦਮੀ ਪਾਰਟੀ ਦੇ ਆਗੂ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਕੋਈ ਇੱਕ ਤਾਂ ਵੱਡਾ ਕੰਮ ਦੱਸੋ ਨਾ ਕਿ ਤੁਸੀਂ ਇਹ ਬਹੁਤ ਵੱਡਾ ਕੰਮ ਜਿਹੜਾ ਹੈ ਉਹ ਰੋਪੜ ਸ਼ਹਿਰ ਦਾ ਜਾਂ ਰੋਪੜ ਹਲਕੇ ਦਾ ਕੀਤਾ।
ਬਿਲਕੁਲ
ਨਹੀਂ ਤਾਂ ਸਾਨੂੰ ਦੱਸ ਪੁੱਛੋ ਕਿ ਚੀਮਾ ਸਾਹਿਬ ਦੇ ਸਮੇਂ 'ਚ ਅਸੀਂ ਕੀ ਕੀ ਕੀਤਾ, ਮੈਂ ਤੁਹਾਨੂੰ ਗਿਣਾ ਸਕਦਾ, ਚਾਹੇ ਨੂਰਪੁਰ ਬੇਦੀ ਇਲਾਕੇ ਦੀ ਗੱਲ ਹੈ, ਚਾਹੇ ਰੋਪੜ ਸ਼ਹਿਰ ਦੀ ਗੱਲ ਹੈ, ਚਾਹੇ ਪੁਰਖਾਲੀ ਦੀ ਗੱਲ ਹੈ। ਤੁਸੀਂ ਦੱਸੋ ਕਿਸ ਏਰੀਏ ਦੇ ਵਿੱਚ ਕਿਸੇ ਵੀ ਕੰਮ ਦੀ ਕੋਈ ਕਸਰ ਚੀਮਾ ਸਾਹਿਬ ਨੇ ਛੱਡੀ ਹੋਵੇ।
ਬਿਲਕੁਲ।
ਅੱਜ ਗੱਲਾਂ ਕੀਤੀਆਂ ਜਾ ਰਹੀਆਂ ਆ ਜਿਹੜਾ ਸਤਲੁਜ ਦਰਿਆ ਦੇ ਕੋਲੋਂ ਨੂਰਪੁਰ ਬੇਦੀ ਨੂੰ ਅਸੀਂ ਮੁੜਦੇ ਹਾਂ ਜਦੋਂ,
ਬਿਲਕੁਲ, ਉੱਥੇ ਹਾਦਸੇ ਵੀ ਵਾਪਰੇ ਪਿੱਛੇ ਜੀ।
ਉੱਥੇ ਹਾਦਸਾ ਵਾਪਰ, ਉੱਥੇ ਇੱਕ ਤੰਗ ਪੁਲੀ ਹੈ, ਉਹਨੂੰ ਇਹ ਚੌੜਾ ਕਰਨ ਦੀ ਗੱਲ ਕਰ ਰਹੇ ਆ।
ਬਿਲਕੁਲ।
ਮੈਂ ਐਮਐਲਏ ਸਾਹਿਬ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਇਹ ਚੀਮਾ ਸਾਹਿਬ ਦੇ ਸਮੇਂ ਵਿੱਚ ਪੈਂਹਠ ਕਰੋੜ ਰੁਪਏ ਦਾ ਪ੍ਰੋਜੈਕਟ ਸ਼ੁਰੂ ਹੋਇਆ ਸੀ, ਝੱਜ ਚੌਂਕ ਤੋਂ ਲੈ ਕੇ ਰੋਪੜ ਸ਼ਹਿਰ ਤੱਕ ਜਿਹੜੀ ਸੜਕ ਸਾਰੀ ਚੌੜੀ ਹੋ ਕੇ ਬਣਨੀ ਸੀ, ਉਹ ਕੰਮ ਵੀ ਸ਼ੁਰੂ ਹੋਇਆ, ਅੱਧੇ ਤੋਂ ਵੱਧ ਕੰਮ ਉਹ ਹੋ ਵੀ ਗਿਆ। ਪਹਿਲਾਂ ਦਰਖਤਾਂ ਦੀਆਂ ਕੰਪਲੇਂਟਾਂ ਕਰਾ ਕਰਾ ਕੇ ਕੰਮ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਚਲੋ ਉਹ ਵੀ ਕਲੀਅਰ ਹੋਇਆ। ਉਹਦੇ 'ਚ ਸਾਰੀਆਂ ਪੁਲੀਆਂ, ਇਹ ਭਾਵੇਂ ਗੜ੍ਹਬਾਗੇ ਦੀ ਪੁਲੀ ਹੈ, ਭਾਵੇਂ ਅੱਗੇ ਸਾਰੀਆਂ ਪੁਲੀਆਂ, ਇਹ ਪੁਲੀਆਂ ਵੀ ਉਹਦੇ 'ਚ ਬਣੀਆਂ। ਔਰ ਜਦੋਂ ਸਰਕਾਰ ਬਦਲ ਗਈ ਤਾਂ ਇਹੀ ਪੁਲ ਇਹਨੂੰ ਫਾਲਤੂ ਕੰਮ ਕਹਿ ਕੇ ਉਦੋਂ ਕਟਾ ਦਿੱਤਾ ਗਿਆ।
ਅੱਛਾ ਜੀ।
ਜੇ ਉਦੋਂ ਨਾ ਕਟਾਉਂਦੇ ਤਾਂ ਇਹ ਪੁਲ ਤਾਂ ਅੱਜ ਤੋਂ ਤਿੰਨ ਸਾਲ ਪਹਿਲਾਂ ਹੀ ਬਣ ਜਾਣਾ ਸੀ।
ਪਰ ਲੇਕਿਨ ਹੁਣ ਹਾਦਸਾ ਵਾਪਰਨ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਵਿਧਾਇਕ ਸਾਹਿਬ ਦੱਸਿਆ ਕਹਿ ਰਹੇ ਵੀ ਦੋ ਕਰੋੜ ਰੁਪਇਆ ਜਿਹੜਾ ਮਨਜ਼ੂਰ ਹੋਇਆ ਸਕੂਲ ਵਾਸਤੇ।
ਮੈਂ ਕਹਿ ਰਿਹਾ ਜੀ ਕਿ ਇਸ ਦਾ ਪੈਂਹਠ ਕਰੋੜ ਮਨਜ਼ੂਰ ਕਰਾਤਾ ਸੀ ਚੀਮਾ ਸਾਹਿਬ ਨੇ ਤਾਂ, ਔਰ ਪੂਰਾ ਕੰਮ ਹੋਣਾ ਸੀ, ਪਰ ਜਦੋਂ ਸਰਕਾਰ ਬਦਲ ਗਈ, ਜਿਹੜੇ ਉਸ ਪ੍ਰੋਜੈਕਟ ਚੋਂ ਪੈਸੇ ਬਚਦੇ ਸੀ ਉਹ ਪੈਸੇ ਵਾਪਸ ਮੰਗਾ ਲਏ, ਇਸ ਪੁਲ ਦਾ ਕੰਮ ਫਾਲਤੂ ਸਮਝ ਕੇ ਕੱਢ ਦਿੱਤਾ ਗਿਆ।
ਅੱਛਾ।
ਇਹ ਕਿੱਥੋਂ ਦੀ ਵਿਕਾਸ ਦੇ ਦਾਅਵੇ ਨੇ ਕਿ ਪਹਿਲਾਂ ਜਿਹੜੇ ਕੰਮ ਚੱਲਦੇ ਉਹਨਾਂ ਨੂੰ ਕਟਾ ਦਿਓ ਕਿ ਇਹਦੀ ਲੋੜ ਨਹੀਂ, ਮੁੜ ਕੇ ਸਾਢੇ ਤਿੰਨ ਸਾਲ ਬਾਅਦ ਕਹੋ ਕਿ ਹੁਣ ਅੱਜ ਅਸੀਂ ਉਹ ਬਣਾਉਣੇ ਆ। ਇਸ ਤਰ੍ਹਾਂ ਦਾ ਤਾਂ ਵਿਕਾਸ ਹੋ ਰਿਹਾ।
ਬਿਲਕੁਲ ਬਿਲਕੁਲ। ਤੇ ਦੂਜੀ ਗੱਲ ਇੱਕ ਹੋਰ ਹੈ ਵੀ ਤੁਸੀਂ ਲੰਬੇ ਸਮੇਂ ਤੋਂ ਤੁਸੀਂ ਵੀ ਪ੍ਰਧਾਨ ਰਹੇ ਨਗਰ ਕੌਂਸਲ ਦੇ, ਤੇ ਕਾਫੀ ਇਹ ਵੀ ਦੱਸਿਆ ਜਾ ਰਿਹਾ ਕਿ ਉਸ ਵੇਲੇ ਜਦੋਂ ਤੁਸੀਂ ਪ੍ਰਧਾਨ ਸੀਗੇ ਬਹੁਤ ਸਾਰੀਆਂ ਨਵੀਆਂ ਕਲੋਨੀਆਂ ਵੀ ਜੁੜੀਆਂ ਨੇ ਜਿਹੜੀਆਂ ਨਗਰ ਕੌਂਸਲ ਦੇ ਨਾਲ ਵਿੱਚ ਪਈਆਂ ਨੇ, ਤੇ ਬਾਕੀ ਸੀਵਰੇਜ ਨੂੰ ਲੈ ਕੇ ਕਾਫੀ ਚਰਚਾ ਰਹੀ ਹੈ।
ਦੇਖੋ, ਉਸ ਵੇਲੇ ਪੈਂਹਠ ਕਰੋੜ ਰੁਪਏ ਦਾ ਇੱਕ ਪ੍ਰੋਜੈਕਟ ਜਿਹੜਾ ਹੈਗਾ ਉਹ ਸੀਵਰੇਜ ਦਾ ਤੇ ਪਾਣੀ ਦਾ, ਉਹ ਚੀਮਾ ਸਾਹਿਬ ਰੋਪੜ ਸ਼ਹਿਰ ਲਈ ਲੈ ਕੇ ਆਏ ਸੀ, ਸਾਡੀ ਅਕਾਲੀ ਦਲ ਦੀ ਸਰਕਾਰ ਸਮੇਂ ਆਇਆ ਸੀ। ਔਰ ਜਿਹੜੀ ਪਾਣੀ ਦੀ ਟੈਂਕੀ ਯਾਰ ਚਾਰ ਹਜ਼ਾਰ ਗੈਲਨ ਲੀਟਰ ਦੀ ਬਣੀ ਹੋਈ ਹੈ, ਇਹ ਵੀ ਸਾਡੀ ਸਰਕਾਰ ਦੀ ਉਸ ਵੇਲੇ ਦੀ ਦੇਣ ਹੈ।
ਬਿਲਕੁਲ।
ਔਰ ਉਸ ਤੋਂ ਬਾਅਦ ਜਦੋਂ ਹੁਣ ਇਹ ਸ਼ਹਿਰ ਦੇ ਵਿੱਚ ਕਲੋਨੀਆਂ ਨਵੀਆਂ ਆਈਆਂ ਨੇ, ਔਰ ਇਹਨਾਂ ਕਲੋਨੀਆਂ ਨੂੰ ਨਵੀਆਂ ਆਈਆਂ ਨੂੰ ਵੀ ਸਾਲ ਹੋ ਗਿਆ, ਇੱਕ ਰੁਪਈਆ ਵੀ ਜਿਹੜਾ ਹੈ ਉਹ ਸਰਕਾਰ ਵੱਲੋਂ ਨਗਰ ਕੌਂਸਲ ਨੂੰ ਗ੍ਰਾਂਟ ਨਹੀਂ ਦਿੱਤੀ ਗਈ ਕਿ ਜੋ ਨਵਾਂ ਏਰੀਆ ਸ਼ਹਿਰ ਦੇ ਵਿੱਚ ਆਇਆ ਉਹਦਾ ਕੋਈ ਵਿਕਾਸ ਕੀਤਾ ਜਾ ਸਕੇ। ਨਵੇਂ ਏਰੀਆ ਦੇ ਲਈ ਤਾਂ ਕੀ ਦੇਣੀ ਸੀ, ਬਲਕਿ ਸਾਡੇ ਸ਼ਹਿਰ ਦੇ ਵਿੱਚ ਕੁਝ ਕਲੋਨੀਆਂ ਹੋਰ ਵੀ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਅਨਆਥੋਰਾਈਜ਼ਡ ਕਲੋਨੀਆਂ ਡਿਕਲੇਅਰ ਕੀਤਾ ਜਾ ਚੁੱਕਿਆ।
ਔਰ ਉਹਨਾਂ ਦੇ ਵਿੱਚ ਜਦੋਂ ਵੀ ਸਰਕਾਰ ਵੱਲੋਂ ਕੋਈ ਗ੍ਰਾਂਟ ਆ ਜਾਂਦੀ ਹੈ ਤਾਂ ਪਹਿਲਾਂ ਅੰਡਰਟੇਕਿੰਗ ਨਗਰ ਕੌਂਸਲ ਨੂੰ ਦੇਣੀ ਪੈਂਦੀ ਹੈ ਕਿ ਅਸੀਂ ਇਹ ਪੈਸਾ ਕੋਈ ਅਨਆਥੋਰਾਈਜ਼ਡ ਕਲੋਨੀ ਵਿੱਚ ਨਹੀਂ ਲਾਵਾਂਗੇ। ਔਰ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਆਪਣੇ ਚੋਣ ਮੈਨੀਫੈਸਟੋ ਵਿੱਚ ਵੀ ਇਹ ਗੱਲ ਕਹੀ ਸੀ ਕਿ ਇਹ ਜਿਹੜੀ ਕਲੌਜ਼ ਆ ਅਸੀਂ ਹਟਾਵਾਂਗੇ, ਅਸੀਂ ਇਹਨਾਂ ਸਾਰੀਆਂ ਕਲੋਨੀਆਂ ਨੂੰ ਡਿਵੈਲਪ ਕਰਾਂਗੇ। ਪਰ ਅੱਜ ਤੱਕ ਇੱਕ ਵੀ ਉਹ ਕਲੋਜ਼ ਨਾ ਹਟਾਈ ਗਈ ਹੈ, ਨਾ ਹੀ ਇੱਕ ਰੁਪਈਆ ਉਹਨਾਂ ਕਲੋਨੀਆਂ 'ਚ ਕਿਧਰੇ ਵੀ ਲਾਇਆ ਜਾ ਰਿਹਾ। ਇਸ ਤੋਂ ਇਲਾਵਾ ਇਹਨਾਂ ਨੇ ਇੱਕ ਹੋਰ ਐਲਾਨ ਕੀਤਾ ਸੀ ਕਿ ਉਹਨਾਂ ਕਲੋਨੀਆਂ ਦੇ ਵਿੱਚ ਜਿਹੜੀ ਡਿਵੈਲਪਮੈਂਟ ਫੀਸ ਇਕੱਠੀ ਹੁੰਦੀ ਹੈ, ਮੈਂ ਸਮਝਦਾ ਕਿ ਉਹਨਾਂ ਲੋਕਾਂ ਦਾ ਦੱਸੋ ਕਸੂਰ ਕੀ ਹੈ? ਉਹ ਨਕਸ਼ੇ ਵੀ ਆਪਣੇ ਪਾਸ ਕਰਾਉਂਦੇ ਨੇ, ਨਕਸ਼ੇ ਦੀਆਂ ਫੀਸਾਂ ਵੀ ਹਜ਼ਾਰਾਂ ਰੁਪਏ ਦਿੰਦੇ ਨੇ। ਉਸ ਤੋਂ ਇਲਾਵਾ ਉਹਨਾਂ ਨੇ ਪਲਾਟ ਵੀ ਆਪਣੇ ਰੈਗੂਲਰ ਕਰਾਉਣ ਲਈ ਫੀਸਾਂ ਦਿੱਤੀਆਂ ਹੋਈਆਂ। ਜੇ ਕਿਸੇ ਕਲੋਨਾਈਜ਼ਰ ਨੇ ਰੈਗੂਲਰ ਕਰਾਉਣ ਦੀ ਫੀਸ ਨਹੀਂ ਭਰੀ ਤਾਂ ਉਹਦੀ ਸਜ਼ਾ ਜਿਹੜੀ ਹੈ ਉਹ ਪਲਾਟ ਹੋਲਡਰਾਂ ਨੂੰ ਕਿਉਂ ਦਿੱਤੀ ਜਾਂਦੀ ਹੈ?
ਬਿਲਕੁਲ
ਜਾਂ ਤਾਂ ਉਸ ਸਮੇਂ ਸਰਕਾਰ ਦੀ ਪਾਲਿਸੀ ਹੋਵੇ ਕਿ ਅਨਆਥੋਰਾਈਜ਼ਡ ਕਲੋਨੀ ਹੈ, ਇਸ ਪਲਾਟ ਦੇ ਰੈਗੂਲਰ ਦੀ ਫੀਸ ਨਹੀਂ ਜਮ੍ਹਾਂ ਹੋਈ, ਉਹਦੀ ਰਜਿਸਟਰੀ ਨਾ ਕੀਤੀ ਜਾਵੇ।
ਬਿਲਕੁਲ ਬਿਲਕੁਲ
ਉਹਦੀ ਰਜਿਸਟਰੀ ਵੀ ਹੁੰਦੀ ਹੈ, ਉਹਦਾ ਨਕਸ਼ਾ ਪਾਸ ਕਰਨ ਲਈ ਨਗਰ ਕੌਂਸਲ ਹਜ਼ਾਰਾਂ ਰੁਪਈਆ ਉਹਨਾਂ ਲੋਕਾਂ ਤੋਂ ਲੈਂਦੀ ਵੀ ਹੈ, ਪਰ ਜਦੋਂ ਵਿਕਾਸ ਦੀ ਗੱਲ ਹੁੰਦੀ ਹੈ ਤਾਂ ਉਹਨੂੰ ਅਨਆਥੋਰਾਈਜ਼ਡ ਕਲੋਨੀ ਕਹਿ ਕੇ ਨਕਾਰ ਦਿੱਤਾ ਜਾਂਦਾ। ਲੋਕ ਬਹੁਤ ਵੱਡੀ ਪਰੇਸ਼ਾਨੀ ਚੋਂ ਗੁਜ਼ਰ ਰਹੇ ਉਹਨਾਂ ਕਲੋਨੀਆਂ ਦੇ ਲੋਕ।
ਪਰ ਮੱਕੜ ਸਾਹਿਬ, ਇੱਕ ਗੱਲ ਹੋਰ ਹੈ, ਥੋੜੇ ਜਿਹੇ ਮੈਂ ਤੁਹਾਨੂੰ ਮੈਂ ਆਪਾਂ ਤੁਹਾਨੂੰ ਖੁੱਲ੍ਹ ਕੇ ਗੱਲ ਕਰਨੀ ਸਾਰੀਆਂ, ਕਿਉਂਕਿ ਇਲਜ਼ਾਮ ਵੀ ਕਾਫੀ ਲੱਗਦੇ ਰਹਿੰਦੇ ਆ ਲੀਡਰਾਂ ਦੇ ਉੱਤੇ, ਤੇ ਜਿਵੇਂ ਕਿ ਤੁਹਾਡੇ ਤੇ ਵੀ ਕਾਫੀ ਇਲਜ਼ਾਮ ਲੱਗਦੇ ਰਹੇ ਆ ਵੀ ਤੁਸੀਂ ਜਿਹੜੇ ਆ ਭਾਈਵਾਲੀ ਨਿਭਾਈ ਹੈ ਕਲੋਨੀਆਂ ਦੇ ਸੀਵਰੇਜ ਨੂੰ ਜੋੜ ਜੋੜ ਕੇ, ਵੀ ਉਹਨਾਂ ਦੀ ਕਪੈਸਿਟੀ ਘੱਟ ਸੀਗੀ ਲੇਕਿਨ ਉਹ ਜ਼ਿਆਦਾ ਕਰਨ ਕਾਰਨ ਅੱਜ ਥਾਂ ਥਾਂ ਤੇ ਲੀਕ ਹੋ ਰਿਹਾ।
ਇਸ ਤਰ੍ਹਾਂ ਦੀ ਸਾਡੇ ਸਮੇਂ ਵਿੱਚ ਕੋਈ ਵੀ ਗੱਲ ਸਾਹਮਣੇ ਨਹੀਂ ਆਈ, ਨਾ ਇਸ ਤਰ੍ਹਾਂ ਦਾ ਕੋਈ ਇਲਜ਼ਾਮ ਲੱਗਿਆ, ਨਾ ਸਾਡੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਹੈ। ਇਹ ਜੇ ਕੋਈ ਮੇਰੇ ਤੋਂ ਪਹਿਲਾਂ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਹੈ ਤਾਂ ਉਹਦਾ ਮੇਰੇ ਨਾਲ ਕੋਈ ਇਸ ਤਰ੍ਹਾਂ ਦਾ ਲਿੰਕ ਨਹੀਂ।
ਅੱਜ ਅੱਜ ਤੁਸੀਂ ਦੇਖੋ, ਸਭ ਤੋਂ ਵੱਡਾ ਪ੍ਰੋਜੈਕਟ ਆਈਆਈਟੀ ਜਿਹੜਾ ਰੋਪੜ ਦੇ ਵਿੱਚ ਹੈਗਾ ਹੈ, ਪਰ ਲੇਕਿਨ ਜਦੋਂ ਆਈਆਈਟੀ ਤੋਂ ਕੋਈ ਵੀ ਗੈਸਟ ਆਉਂਦਾ ਤਾਂ ਮੂਹਰੇ ਇਹੋ ਜਿਹੇ ਤਲਾਬ, ਜਿਵੇਂ ਆਪਾਂ ਮੱਛੀਆਂ ਮੱਛੀ ਪਾਲਣ ਦੇ ਤਲਾਬ ਜਿਹੜੇ ਗੰਦੇ ਪਾਣੀ ਦੇ ਖੜੇ ਆ। ਹਾਂਜੀ ਮੱਕੜ ਸਾਹਿਬ, ਆਪਾਂ ਗੱਲ ਕਰ ਰਹੇ ਸੀਗੇ ਵੀ ਆਈਆਈਟੀ ਦਾ ਪ੍ਰੋਜੈਕਟ ਕਿੰਨਾ ਵੱਡਾ ਹੈ, ਪਰ ਲੇਕਿਨ ਜਿਹੜੀ ਆ ਛੱਪੜ ਹੈ ਜਿਹੜੇ ਉਹ ਦੇਖ ਕੇ ਨਾ ਕਾਫੀ ਉਹ ਹੁੰਦਾ, ਮਾਯੂਸੀ ਹੁੰਦੀ ਹੈ।
ਦੇਖੋ, ਸਾਡੀ ਸਰਕਾਰ ਨੇ ਤਾਂ ਉਸ ਟਾਈਮ ਉੱਥੇ ਜਿਹੜਾ ਸਾਡਾ ਟ੍ਰੀਟਮੈਂਟ ਪਲਾਂਟ ਹੈ ਉਹਦੀ ਕਪੈਸਿਟੀ ਵੀ ਵਧਾਈ, ਉੱਥੇ ਡਿਵੈਲਪਮੈਂਟ ਕੀਤੀ। ਪਰ ਉਸ ਤੋਂ ਬਾਅਦ ਅੱਜ ਸਾਢੇ ਅੱਠ ਸਾਲ ਹੋ ਗਏ ਸਰਕਾਰਾਂ ਦੂਜੀਆਂ ਨੂੰ ਆਇਆਂ ਨੂੰ। ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਸਰਕਾਰ ਆ ਗਈ, ਸਾਢੇ ਤਿੰਨ ਸਾਲ ਇਹਨਾਂ ਨੂੰ ਆਇਆਂ ਨੂੰ ਵੀ ਹੋ ਗਏ। ਇਹ ਵੀ ਦੱਸਣ ਕਿ ਇਹਨਾਂ ਨੇ ਉਸ ਤੋਂ ਬਾਅਦ ਕੀ ਕੀਤਾ। ਸਾਢੇ ਅੱਠ ਸਾਲ ਦਾ ਅਰਸਾ ਕੋਈ ਛੋਟਾ ਨਹੀਂ ਹੁੰਦਾ।
ਬਿਲਕੁਲ।
ਉਹਨਾਂ ਨੇ ਇਸ ਪੁਆਇੰਟ ਤੇ ਕੀ ਕੀਤਾ, ਆਪਾਂ ਨੂੰ ਉਹਨਾਂ ਨੂੰ ਹੁਣ ਇਹ ਗੱਲ ਪੁੱਛਣੀ ਚਾਹੀਦੀ ਹੈ।
ਪਰ ਲੇਕਿਨ ਗੱਲ ਇਹ ਹੈ ਵੀ ਜਿਵੇਂ ਕਿ ਆਪਾਂ ਰੋਪੜ ਦੀ ਗੱਲ ਕਰੀਏ ਤਾਂ ਰੋਪੜ ਦੇ ਕਈ ਥਾਂ ਅੱਜ ਕੱਲ੍ਹ ਵੀ ਅੱਜ ਤੱਕ ਵੀ ਇੱਦਾਂ ਦੀਆਂ ਥਾਵਾਂ ਹੈ ਜਿੱਥੇ ਕਿ ਸੜਕਾਂ ਦੇ ਮਕਬਰੇ ਕੋਲ ਲਾ ਲਓ ਸੀ, ਸਾਰੇ ਪਾਸੇ ਟੋਏ ਟੱਪੇ, ਪੂਰੇ ਬੁਰਾ ਹਾਲ ਹੈ।
ਦੇਖੋ, ਨਗਰ ਕੌਂਸਲ ਜਿਹੜੀ ਹੈ ਰੋਪੜ ਸ਼ਹਿਰ ਦੀ, ਇਹ ਮੈਂ ਸਮਝਦਾ ਇੱਕ ਸਿਰਫ ਨਾਮ ਮਾਤਰ ਹੀ ਰਹਿ ਗਈ, ਨਾਮ ਦੀ ਨਗਰ ਕੌਂਸਲ ਰਹਿ ਗਈ। ਪ੍ਰਧਾਨ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਪ੍ਰਧਾਨ ਸਾਹਿਬ ਕੋਲ ਤਾਂ ਹਰ ਹਰ ਵੇਲੇ ਇੱਕੋ ਹੀ ਗੱਲ ਹੁੰਦੀ ਹੈ ਕਿ ਸਰਕਾਰ ਕੋਈ ਫੰਡ ਨਹੀਂ ਦੇ ਰਹੀ।
ਅੱਛਾ।
ਮੈਂ ਬਿਲਕੁਲ ਇਸ ਗੱਲ ਨਾਲ ਸਹਿਮਤ ਹਾਂ ਕਿ ਸਰਕਾਰ ਦੇ ਫੰਡ ਦਿੱਤੇ ਬਿਨਾਂ ਕੰਮ ਨਹੀਂ ਕਰਾਏ ਜਾ ਸਕਦੇ, ਪਰ ਨਗਰ ਕੌਂਸਲ ਦੇ ਆਪਣੇ ਵੀ ਫੰਡ ਹੁੰਦੇ ਆ।
ਜੀ ਜੀ
ਸਾਡੇ ਸਮੇਂ ਤੋਂ ਬਾਅਦ ਐਨਓਸੀ ਫੀਸਾਂ ਦੁੱਗਣੀਆਂ ਹੋ ਗਈਆਂ, ਨਗਰ ਕੌਂਸਲ ਦੇ ਵਿੱਚ ਨਕਸ਼ਾ ਫੀਸਾਂ ਦੁੱਗਣੀਆਂ ਹੋ ਗਈਆਂ, ਪ੍ਰਾਪਰਟੀ ਟੈਕਸ ਜਿਹੜਾ ਉਹ ਵੱਧ ਕੇ ਡੇਢ ਗੁਣਾ ਹੋ ਗਿਆ।
ਬਿਲਕੁਲ।
ਸਾਰੇ ਜਿਹੜੇ ਆਮਦਨ ਦੇ ਵਸੀਲੇ ਹੈ ਉਹ ਸਾਡੇ ਸਮੇਂ ਤੋਂ ਹੁਣ ਤੱਕ ਡੇਢ ਜਾਂ ਦੋ ਗੁਣਾ ਹੋ ਚੁੱਕੇ ਹੈ, ਪਰ ਵਿਕਾਸ ਦੇ ਨਾਮ ਤੇ ਕੰਮ ਤੁਹਾਡੇ ਸਾਹਮਣੇ ਜ਼ੀਰੋ ਹੈ। ਨਾ ਤਾਂ ਨਗਰ ਕੌਂਸਲ ਹੀ ਕੋਈ ਵਿਕਾਸ ਕਰ ਰਹੀ ਹੈ, ਨਾ ਹੀ ਪੰਜਾਬ ਸਰਕਾਰ। ਕੁਦਰਤੀ ਗੱਲ ਹੈ ਕਿ ਰੋਪੜ ਸ਼ਹਿਰ ਦਾ ਇਹੀ ਹਾਲ ਹੋਣਾ ਸੀ।
ਤੇ ਚਲੋ ਲੋਕਾਂ ਨੇ ਤਿੰਨ ਸਾਲ ਹੋਣ ਤੋਂ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਨੂੰ, ਸ਼ਾਇਦ ਹੋ ਸਕਦਾ ਵੀ ਸਾਰੇ ਲੋਕਾਂ ਨੇ ਵੋਟਾਂ ਪਾਈਆਂ ਹੋਈਆਂ, ਸਾਰੀਆਂ ਪਾਰਟੀ ਦੇ ਲੋਕਾਂ ਨੇ ਪਾਈਆਂ ਹੋਈਆਂ ਵੀ ਵਿਕਾਸ ਬਹੁਤ ਜ਼ਿਆਦਾ ਹੋਊਗਾ, ਰਣਜੀਤ ਸਿੰਘ ਵਰਗਾ ਰਾਜ ਹੋਊਗਾ, ਪਰ ਲੇਕਿਨ ਤੁਹਾਨੂੰ ਕੀ ਲੱਗਦਾ ਹੈ?
ਦੇਖੋ, ਬਿਲਕੁਲ ਤੁਹਾਡੇ ਸਾਹਮਣੇ ਹੈ, ਬਾਨਵੇਂ ਐਮਐਲਏ ਹੋਣਾ ਕੋਈ ਛੋਟੀ ਜੀ ਗੱਲ ਨਹੀਂ ਹੈ। ਸਰਕਾਰ ਜੋ ਮਰਜ਼ੀ ਕਰ ਸਕਦੀ ਸੀ, ਪਰ ਉਦੋਂ ਵੀ ਲੋਕਾਂ ਨੂੰ ਬੇਵਕੂਫ ਬਣਾਇਆ ਗਿਆ, ਲੋਕਾਂ ਨੂੰ ਇੱਕ ਇਹੋ ਜਿਹੇ ਬਦਲਾਅ ਦੇ ਸੁਪਨੇ ਦਿਖਾਏ ਗਏ। ਸ਼ਹੀਦ ਭਗਤ ਸਿੰਘ ਦੇ ਰੰਗ ਦੀ ਪੱਗ ਬੰਨ੍ਹ ਕੇ ਲੋਕਾਂ ਨੂੰ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਲਾ ਕੇ ਕਿਹਾ ਗਿਆ ਅਸੀਂ ਪੰਜਾਬ 'ਚ ਇੱਕ ਬੜਾ ਵੱਡਾ ਇਨਕਲਾਬ ਲੈ ਕੇ ਆਵਾਂਗੇ, ਜਿਸ ਕਰਕੇ ਜਿਹੜੇ ਲੋਕ ਹੈ, ਨੌਜਵਾਨ ਤਬਕਾ ਵੀ ਖਾਸ ਤੌਰ ਤੇ, ਉਹ ਸਾਰੇ ਇੱਕਦਮ ਇਹਨਾਂ ਦੇ ਮਗਰ ਲੱਗੇ ਔਰ ਪਰ ਅੱਜ ਸਾਰੇ ਦੇ ਸਾਰੇ ਹੀ ਨਿਰਾਸ਼ਾ ਦੇ ਆਲਮ 'ਚ ਹੈ। ਔਰ ਇਨਕਲਾਬ ਦੀ ਜਿਹੜੀ ਗੱਲ ਕਰਦੇ ਆ, ਤੁਹਾਡੇ ਸਾਹਮਣੇ ਤੁਸੀਂ ਦੇਖਿਆ ਕਿ ਜਿਹੜਾ ਲੁਧਿਆਣੇ ਤੋਂ ਇਹਨਾਂ ਦਾ ਉਮੀਦਵਾਰ ਖੜਾ ਹੋਇਆ, ਇਸ ਇਨਕਲਾਬੀ ਪਾਰਟੀ ਦੇ ਉਸ ਉਮੀਦਵਾਰ ਨੂੰ ਆਪਣੇ ਸ਼ਹੀਦਾਂ ਦੇ ਨਾਂ ਨਹੀਂ ਪਤਾ, ਉਹ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਨਾਮ ਤੱਕ ਨਹੀਂ ਲੈ ਸਕਿਆ। ਇਹ ਤਾਂ ਅਸਲੀਅਤ ਹੈ ਇਹਨਾਂ ਦੀ ਅੰਦਰੋਂ। ਬਾਹਰ ਇਹਨਾਂ ਨੇ ਨਕਾਬ ਕੋਈ ਹੋਰ ਪੱਗ ਜ਼ਰੂਰ ਬੰਨੀ ਹੋਈ ਹੈ, ਪਰ ਜੋ ਹੈ ਇਹਨਾਂ ਦੇ ਪੱਲੇ ਉਹ ਕੁਛ ਨਹੀਂ ਹੈ। ਅੱਜ ਪੰਜਾਬ ਦੇ ਵਿੱਚ ਜੋ ਹਾਲਾਤ ਹੈ, ਜਿਹੜਾ ਪੰਜਾਬ ਦੇ ਸਿਰ ਤੇ ਕਰਜ਼ਾ ਦਿਨੋਂ ਦਿਨ ਵੱਧ ਰਿਹਾ, ਇੰਨੀ ਬੁਰੀ ਹਾਲਤ ਕਰਤੀ ਕਿ ਆਉਣ ਵਾਲੀਆਂ ਸਰਕਾਰਾਂ ਜੇ ਕੋਈ ਚੰਗੇ ਵਿਜ਼ਨ ਵਾਲਾ ਮੁੱਖ ਮੰਤਰੀ ਅੱਗੋਂ ਪੰਜਾਬ 'ਚ ਨਾ ਆਇਆ ਤਾਂ ਜਿਹੜੀ ਪੰਜਾਬ ਦੀ ਹਾਲਤ ਹੈ ਉਹ ਇਸ ਤੋਂ ਵੀ ਜ਼ਿਆਦਾ ਜਿਹੜੀ ਤਰਸਯੋਗ ਹੋ ਜਾਏਗੀ। ਇਹ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਤੁਹਾਡੇ ਸਾਹਮਣੇ ਹੀ ਹੈ, ਜੋ ਕਰਦੇ ਆ, ਕਦੇ ਕਿਸੇ ਨੂੰ ਨਿੱਜੀ ਤੌਰ ਤੇ ਗਾਲਾਂ ਕੱਢਣ ਤੋਂ ਇਲਾਵਾ, ਚੁਟਕਲੇ ਸੁਣਾਉਣ ਤੋਂ ਇਲਾਵਾ ਉਹ ਮੁੱਖ ਮੰਤਰੀ ਸਾਹਿਬ ਦਾ ਕੋਈ ਹੋਰ ਵਿਜ਼ਨ ਹੀ ਹੈ ਨਹੀਂ।
ਚਲੋ ਮੈਂ ਤਾਂ ਸਿੱਧੀ ਗੱਲ ਕਹਾਂਗਾ ਵੀ ਮੈਂ ਦਰਸ਼ਕਾਂ ਨੂੰ, ਸਾਡੇ ਜਿਹੜੇ ਦਰਸ਼ਕ ਦੇਖ ਰਹੇ ਆ, ਦਰਸ਼ਕਾਂ ਨੂੰ ਬੇਨਤੀ ਹੈ ਕਿ ਤੁਸੀਂ ਕਮੈਂਟ ਦੇ ਰਾਹੀਂ ਪਰਮਜੀਤ ਸਿੰਘ ਮੱਕੜ ਦੇ ਸਮੇਂ ਦੇ ਕੰਮਾਂ ਦੇ ਬਾਰੇ ਤੇ ਤੁਲਨਾ ਜ਼ਰੂਰ ਕਰਿਓ ਤੇ ਇਸ ਵੇਲੇ ਜਿਹੜੇ ਕਿਵੇਂ ਦੇ ਹਾਲਾਤ ਹੈ, ਅਹ ਅੱਜ ਦੇ ਜਿਹੜੇ ਸਰਕਾਰ ਦੇ ਕੰਮਾਂ ਦੇ ਹਾਲਾਤ ਕਿਵੇਂ ਦੇ, ਉਹ ਵੀ ਤੁਸੀਂ, ਕਿਉਂਕਿ ਅੱਜ ਕੱਲ੍ਹ ਲੇਖਾ ਜੋਖਾ ਲੋ- ਲੋਕ ਕਰਦੇ ਆ, ਸਾਨੂੰ ਆਪ ਨੂੰ ਨਹੀਂ ਹੁੰਦਾ ਪਰ ਲੇਕਿਨ ਲੋਕ ਜ਼ਰੂਰ ਕਰਦੇ। ਮੱਕੜ ਸਾਹਿਬ, ਤੁਸੀਂ ਅਹ, ਕੋਈ ਹੋਰ ਕੋਈ ਤੁਹਾਡੇ ਕੋਲ ਸਵਾਲ ਕੋਈ ਸਰਕਾਰ ਪ੍ਰਤੀ ਤਾਂ
ਬਸ ਮੈਂ ਤਾਂ ਐਮਐਲਏ ਸਾਹਿਬ ਨੂੰ ਵੀ ਇਹ ਅਪੀਲ ਕਰਨੀ ਚਾਹੂੰਗਾ। ਔਰ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸ਼ਹਿਰ ਦੇ, ਆਪਣੇ ਹਲਕੇ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੂੰਗਾ ਕਿ ਤੁਸੀਂ ਇਹ ਜੋ ਬਦਲਾਅ ਹੈ, ਉਹ ਬਦਲਾਅ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ। ਜੋ ਜਿਸ ਵਿਸ਼ਵਾਸ ਨਾਲ, ਜਿਸ ਜੋਸ਼ੋ ਖਰੋਸ਼ ਨਾਲ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ, ਸਾਰੇ ਵਿਕਾਸ ਦੇ ਕੀਤੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਨੂੰ ਭੁੱਲ ਕੇ ਵੋਟਾਂ ਪਾਈਆਂ ਸੀ, ਉਹ ਅਸਲੀਅਤ ਜਿਹੜੀ ਆ ਉਹ ਹੁਣ ਤੁਹਾਡੇ ਸਾਹਮਣੇ ਆ ਚੁੱਕੀ ਹੈ। ਔਰ ਮੈਂ ਐਮਐਲਏ ਸਾਹਿਬ ਨੂੰ ਜਿਹੜੀ ਬੇਨਤੀ ਮੈਂ ਕਹਿੰਦਾ ਸੀ ਮੈਂ ਕਰਨੀ ਚਾਹੁੰਦਾ ਕਿ ਜੋ ਵਿਕਾਸ ਸਹੀ ਮਾਇਨਿਆਂ ਵਿੱਚ ਹੋਣਾ ਚਾਹੀਦਾ ਹੈ, ਉਹ ਵਿਕਾਸ ਕਰਾਓ। ਕੋਈ ਇੱਕ, ਇੱਕ ਕੰਮ ਤਾਂ ਕੋਈ ਇਹੋ ਜਿਹਾ ਕਰਕੇ ਜਾਓ ਜਿਹੜਾ ਤੁਸੀਂ ਗਿਣਾ ਸਕੋ ਕਿ ਮੈਂ ਇਹ ਵੱਡਾ ਕੰਮ ਜਿਹੜਾ ਉਹ ਕੀਤਾ। ਅੱਜ ਅਸੀਂ ਬੋਟ ਕਲੱਬ ਦੀ ਵੀ ਗੱਲ ਕਰਦੇ ਹਾਂ, ਚਲੋ ਬਹੁਤ ਖੁਸ਼ੀ ਦੀ ਗੱਲ ਹੈ ਜੀ ਕਿ ਉੱਥੇ ਇੱਕ ਪ੍ਰਾਈਵੇਟ ਕੰਪਨੀ ਨੂੰ ਲਿਆ ਕੇ ਤੁਸੀਂ ਉਹਨੂੰ ਕੰਟਰੈਕਟ ਦੇ ਕੇ ਉੱਥੇ ਕਿਸ਼ਤੀਆਂ ਚਲਾਤੀਆਂ। ਪਰ ਉਹਦੇ 'ਚ ਸਰਕਾਰ ਨੇ ਕੀ ਕੀਤਾ? ਜਿਹੜਾ ਉੱਥੇ ਬੋਟ ਕਲੱਬ ਸੀ, ਜਿਹਦਾ ਤੁਸੀਂ ਰੌਲਾ ਪਾ ਕੇ ਲੋਕਾਂ ਨੂੰ ਕਹਿੰਦੇ ਹੋ ਕਿ ਅਕਾਲੀ ਸਰਕਾਰ ਨੇ ਬੋਟ ਕਲੱਬ ਖਤਮ ਕਰਤਾ, ਬੋਟ ਕਲੱਬ ਖਤਮ ਕਰਤਾ, ਪੰਜ ਸਾਲ ਕਾਂਗਰਸ ਸਰਕਾਰ ਦੇ ਲੰਘ ਗਏ, ਸਾਢੇ ਤਿੰਨ ਸਾਲ ਤੁਹਾਡੇ ਲੰਘ ਗਏ। ਤੁਸੀਂ ਇੱਕ ਪ੍ਰਾਈਵੇਟ ਠੇਕੇਦਾਰ ਤੋਂ ਕਿਸ਼ਤੀਆਂ ਚਲਵਾਉਣ ਤੋਂ ਇਲਾਵਾ ਉੱਥੇ ਕੀ ਕਰ ਸਕੇ ਹੋ?
ਕੁਝ ਨਹੀਂ ਕਰ ਸਕਦੇ ਕੋਈ
ਤੁਸੀਂ ਉੱਥੇ ਕੋਈ ਬੋਟ ਕਲੱਬ ਦੀ ਬਿਲਡਿੰਗ ਦੁਬਾਰਾ ਬਣਾਈ?
ਨਹੀਂ ਬਣ ਸਕਦੀ ਹੈ।
ਤੁਸੀਂ ਤੁਸੀਂ ਉੱਥੇ ਲੋਕਾਂ ਨੂੰ ਦੱਸੋ ਕੀ ਸਹੂਲਤ ਲੋਕਾਂ ਨੂੰ ਉੱਥੇ ਕੋਈ ਲੋਕਾਂ ਲਈ ਵਧੀਆ ਰੈਸਟੋਰੈਂਟ, ਕੋਈ ਵਧੀਆ ਹਾਲ। ਅਸੀਂ ਸਾਡਾ ਉਦੋਂ ਉੱਥੇ ਕਨਵੈਨਸ਼ਨ ਹਾਲ ਬਣਾਉਣ ਦਾ ਡਾਕਟਰ ਚੀਮਾ ਸਾਹਿਬ ਦਾ ਸੁਪਨਾ ਸੀ ਕਿ ਉੱਥੇ ਇੱਕ ਇਹੋ ਜਿਹਾ ਕਨਵੈਨਸ਼ਨ ਹਾਲ ਬਣਾਵਾਂਗੇ ਜੋ ਰੋਪੜ ਸ਼ਹਿਰ ਵਿੱਚ ਕਿਧਰੇ ਨਹੀਂ ਹੈ। ਰੋਪੜ ਦੇ ਵਿੱਚ ਅੱਜ ਵੀ ਕਿਸੇ ਨੇ ਕੋਈ ਕਨਵੈਨਸ਼ਨ ਕਰਾਉਣੀ ਹੋਵੇ, ਕੋਈ ਵੱਡੀ ਮੀਟਿੰਗ ਕਰਾਉਣੀ ਹੋਵੇ, ਕੋਈ ਸਾਡੇ ਕੋਲ ਇਹੋ ਜਿਹਾ ਹਾਲ ਜਿਹੜਾ ਉਹ ਰੋਪੜ ਸ਼ਹਿਰ 'ਚ ਨਹੀਂ ਹੈ। ਤੇ ਸਰਕਾਰ ਉੱਥੇ ਇਹੀ ਬਣਾ ਦਿੰਦੀ। ਰੋਪੜ ਨੂੰ ਟੂਰਿਜ਼ਮ ਹੱਬ ਵਜੋਂ ਤੁਸੀਂ ਕਹਿੰਦੇ ਸੀ ਬਹੁਤ ਵੱਡਾ ਬਣਾਇਆ ਜਾਊਗਾ, ਕਿੱਥੇ ਨੇ ਉਹ ਸਾਰੀਆਂ ਗੱਲਾਂ? ਸਭ ਗੱਲਾਂ ਉਹ ਝੂਠ ਸਾਬਤ ਹੋਈਆਂ।
ਸਹੀ ਗੱਲ ਹੈ। ਵੈਸੇ ਚਲੋ ਅਹ, ਉਜਾੜਨ ਦੀਆਂ ਗੱਲਾਂ ਤਾਂ ਲੱਗੀਆਂ ਸੀ ਵੀ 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 ਜੀ ਮਜੀਠੀਆ ਸਾਹਿਬ ਨੇ ਉਜਾੜ ਦਿੱਤਾ ਉਹਨੂੰ, ਟੂਰਿਜ਼ਮ ਖਤਮ ਕਰ ਦਿੱਤਾ। ਲੇਕਿਨ
ਦੇਖੋ, ਮਜੀਠੀਆ ਸਾਹਿਬ ਦੀ ਗੱਲ ਤਾਂ ਇਹ ਹੈ ਕਿ ਮਜੀਠੀਆ ਸਾਹਿਬ ਦਾ ਨਾਮ ਤਾਂ ਹਰ ਪਾਸੇ। ਮੈਂ ਤੁਹਾਨੂੰ ਇੱਕ ਹਾਸੇ ਦੀ ਗੱਲ ਵੀ ਸੁਣਾਉਣੀ ਚਾਹੁੰਦਾ ਕਿ ਡਾਕਟਰ ਚੀਮਾ ਸਾਹਿਬ ਕਈ ਵਾਰ ਦੱਸਦੇ ਹੁੰਦੇ ਆ ਕਿ ਇੱਕ ਵਾਰੀ ਉਹ ਬੈਠੇ ਸੀ ਕਿਸੇ ਏਦਾਂ ਹੀ ਫੰਕਸ਼ਨ 'ਚ, ਤੇ ਉੱਥੋਂ ਜਿਹੜੇ ਹਵੇਲੀ ਜਲੰਧਰ ਵਾਲੀ ਆ ਉਹਦੇ ਮਾਲਕ ਜੈਨ ਸਾਹਿਬ ਆ ਗਏ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਸਾਹਿਬ ਸਾਡੇ ਪ੍ਰਧਾਨ ਸਾਹਿਬ ਨੂੰ ਮਿਲਾਇਆ ਕਿ ਜੈਨ ਸਾਹਿਬ ਹੈ ਹਵੇਲੀ ਵਾਲੇ। ਤਾਂ ਪ੍ਰਧਾਨ ਜੀ ਇੱਕਦਮ ਹੱਸੇ, ਕਹਿੰਦੇ ਚੀਮਾ ਸਾਹਿਬ ਤੁਸੀਂ ਝੂਠ ਬੋਲਦੇ ਹੋ, ਪੰਜਾਬ ਤਾਂ ਸਾਰਾ ਕਹਿੰਦਾ ਹਵੇਲੀ ਮੈਂ ਖਰੀਦ ਲਈ ਤੇ ਤੁਸੀਂ ਕਹਿ ਕਹਿ ਰਹੇ ਹੋ ਇਹਦੇ ਮਾਲਕ ਹੈ।
ਅੱਛਾ,
ਸੋ ਇਹ ਤਾਂ ਐਵੇਂ ਬਦਨਾਮੀਆਂ ਕਦੇ ਕਿਸੇ ਪਾਸੇ ਉਹਦਾ ਦਾ ਹਿੱਸਾ ਹੈ, ਏਦਾਂ ਹੀ ਮਜੀਠੀਆ ਸਾਹਿਬ ਦਾ ਨਾਮ ਲਈ ਜਾਂਦੇ ਆ।
ਥੋੜੀ ਜਿਹੀ ਛੋਟੀਆਂ ਛੱਡੀਆਂ।
ਇਸ ਕਰਕੇ ਤਾਂ ਸਾਰਾ ਕਈ ਵਾਰ ਪਾਵਰ ਕਲੋਨੀ ਦੀ ਵੀ ਗੱਲ ਚੱਲੀ ਜੀ, ਕਹਿੰਦੇ ਉਹ ਸਾਰੀ ਮਜੀਠੀਆ ਸਾਹਿਬ ਨੇ ਜਗ੍ਹਾ ਖਰੀਦ ਲਈ। ਇਹ ਤਾਂ ਝੂਠ ਬੋਲਣ ਦੀਆਂ ਇਹਨਾਂ ਲੋਕਾਂ ਦੀ ਆਦਤਾਂ ਹੈ, ਅਫਵਾਹਾਂ ਫੈਲਾਉਣ ਦੀ ਆਦਤ ਹੈ, ਇਦਾਂ ਦੀ ਕੋਈ ਗੱਲ ਨਹੀਂ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਕੋਲ ਆਏ ਤੇ ਬਹੁਤ ਵਧੀਆ ਤੁਸੀਂ ਆਪਣੇ ਵਿਚਾਰ ਵੀ ਰੱਖੇ ਆ ਤੇ ਅੱਜ ਦੀ ਸਰਕਾਰ ਦੀਆਂ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਵਿਅਕਤ ਕੀਤੀਆਂ। ਤੇ ਦਰਸ਼ਕੋ, ਬਿਲਕੁਲ ਤੁਸੀਂ ਕਮੈਂਟ ਰਾਹੀਂ ਜ਼ਰੂਰ ਦੱਸਿਓ ਕਿ ਸਾਡੇ ਇਸ ਗੱਲਬਾਤ ਦੌਰਾਨ ਕਿਹੜੀ ਕਿਹੜੀ ਗੱਲਾਂ ਜਿਹੜੀਆਂ ਸੀ ਸਹੀ ਸੀ ਜਾਂ ਗਲਤ ਸੀ। ਤੇ ਮੈਂ ਲਓ ਇਜਾਜ਼ਤ, ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਬੱਗਾ ਸਾਹਿਬ, ਬਹੁਤ ਬਹੁਤ ਧੰਨਵਾਦ।
ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ।